ਤੁਸੀਂ ਦੇਖ ਰਹੇ ਜੀ Max twenty four Punjab news channel. ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਜ਼ਿਲ੍ਹਾ ਤਰਨਤਾਰਨ ਵਿਖੇ ਐਸਡੀਐਮ ਦਫ਼ਤਰ ਜਲੰਧਰ ਤੋਂ ਨੀਟੂ ਸ਼ਟਰਾਂ ਵਾਲੇ ਆਪਣੇ ਨਾਮਜ਼ਦਗੀ ਕਾਗਜ਼ ਦਾਖਲ ਕਰਨ ਵਾਸਤੇ ਆਏ। ਉਹਨਾਂ ਕਿਹਾ ਕਿ ਮੇਰੀ ਜਿੱਤ ਪੱਕੀ ਹੈ। ਇਸ ਸੰਬੰਧੀ ਪੱਤਰਕਾਰਾਂ ਨੇ ਨੀਟੂ ਸ਼ਟਰਾਂ ਵਾਲੇ ਨਾਲ ਗੱਲਬਾਤ ਕੀਤੀ, ਉਹ ਕੀ ਕਹਿੰਦੇ ਨਜ਼ਰ ਆਏ, ਆਓ ਜਾਣਦੇ ਹਾਂ ਉਹਨਾਂ ਦੇ ਕੋਲੋਂ। ਤੁਸੀਂ ਵੀ ਦੇਖੋ ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਦੇਖੋ ਜੀ, ਅ, ਮੈਂ ਤੇ ਪ੍ਰਧਾਨ ਮੰਤਰੀ ਨਰ- ਨਰਿੰਦਰ ਮੋਦੀ ਸਾਹਮਣੇ ਵੀ ਫਾਰਮ ਭਰੇ ਸੀਗੇ। ਦੇਖੋ, ਡਾਕਟਰ ਭੀਮ ਰਾਓ ਬਾਬਾ ਸਾਹਿਬ ਕਹਿੰਦੇ ਸੀਗੇ, ਪੜ੍ਹੋ ਲਿਖੋ ਸੰਘਰਸ਼ ਕਰੋ, ਪੜ੍ਹੋ ਲਿਖੋ ਆਗੇ ਬੜ੍ਹੋ ਸੰਘਰਸ਼ ਕਰੋ। ਔਰ ਪੜ੍ਹੇ ਲਿਖੇ ਤਾਂ ਆਪਾਂ ਥੋੜ੍ਹੇ ਘੱਟ ਹੀ ਆ, ਪਰ ਸੰਘਰਸ਼ ਕਰਦੇ ਪਏ ਆ। ਸੰਘਰਸ਼ ਨੂੰ ਕੋਈ ਫੋਲੋ ਨਹੀਂ ਕਰਦਾ ਪਿਆ। ਆਪਾਂ ਡਾਕਟਰ ਭੀਮ ਰਾਓ ਬਾਬਾ ਸਾਹਿਬ ਨੂੰ ਮੰਨਦੇ ਤਾਂ ਜ਼ਰੂਰ ਪਏ ਆ, ਪਰ ਉਸ ਚੀਜ਼ ਨੂੰ ਫੋਲੋ ਨਹੀਂ ਕਰ ਰਹੇ। ਜਿਹੜਾ ਬੰਦਾ ਸੰਘਰਸ਼ ਕਰ ਰਿਹਾ, ਨਾ ਤਾਂ ਉਹਦਾ ਸਾਥ ਦੇ ਰਹੇ ਐਸੀ ਐਸੀ ਭਾਈਚਾਰਾ ਕੋਈ ਨਾ ਸਾਥ ਦਿੰਦਾ ਵਾ ਤੇ ਨਾ ਕੋਈ। ਅੱਜ ਜੇ ਗੱਲ ਕਰੀਏ, ਮੇਰਾ ਗਿਆਰ੍ਹਵਾਂ ਬਾਰ੍ਹਵਾਂ ਇਲੈਕਸ਼ਨ ਹੈਗਾ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਮਣੇ ਮੈਂ ਵਾਰਾਣਸੀ ਦੇ ਵਿੱਚ ਫਾਰਮ ਭਰੇ ਸੀਗੇ, ਜਿਨ੍ਹਾਂ ਤੋਂ ਦੋ ਸੌ ਬੰਦਾ ਫਾਈਲ ਭਰੀ ਸੀ ਤੇ ਚੋਣ ਕਮਿਸ਼ਨਰ ਦੀ ਹਦਾਇਤਾਂ ਰਾਹੀਂ ਉਹਨਾਂ ਨੇ ਕਿਹਾ ਕਿ ਨਾ ਤੇ ਬੈਲਟ ਪੇਪਰ ਤੇ ਵੋਟ ਛਪਣੀ ਹੈ ਤੇ ਨਾ ਤੇ ਮਸ਼ੀਨਾਂ ਤੇ ਵੋਟ ਪੈਣੀ ਹੈ। ਉਹਨਾਂ ਨੇ ਦੋ ਸੌ ਦੀ ਦੋ ਸੌ ਫਾਈਲ ਕੈਂਸਲ ਕਰਾ ਦਿੱਤੀ ਸੀ। ਔਰ ਮੈਂ ਕਹਿਣਾ ਕਿ ਜੇ ਕੋਈ ਐਸੀ ਸਮਾਜ ਭਾਈਚਾਰੇ ਦਾ ਬੰਦਾ ਖੜਾ ਹੋਣ ਦੀ ਜ਼ਰੂਰਤ ਰੱਖਦਾ ਤੇ ਸਾਡੇ ਐਸੀ ਸਮਾਜ ਭਾਈਚਾਰੇ ਨੂੰ ਚਾਹੀਦਾ ਵੀ ਅੱਗੇ ਵੱਧ ਚੜ੍ਹ ਕੇ ਆਉਣਾ ਚਾਹੀਦਾ। ਔਰ ਮੈਂ ਰੱਬ ਦਾ ਇੱਕ ਨਾਮ ਲਵਾਂਗਾ ਜੀ। ਅ, ਸਭ ਤੋਂ ਪਹਿਲਾਂ ਮੈਂ ਰੱਬ ਦਾ ਨਾਮ ਲੈਣਾ ਹੁੰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਭਗਵਾਨ ਵਾਲਮੀਕ, ਜੈ ਗੁਰੂ ਰਵਿਦਾਸ, ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ। ਹਾਲੇਲੂਇਆ। ਗੌਸ ਪਾਕ ਖੁਸ਼ੰਦ ਵਾਲਾ ਤਾਲਾ ਸਭ ਨੂੰ ਖੁਸ਼ ਰੱਖੇ। ਤੂੰ ਹੀ ਨਿਰੰਕਾਰ, ਮੈਂ ਤੇਰੀ ਸ਼ਰਨ ਹਾਂ, ਮੈਨੂੰ ਬਖਸ਼ ਲਓ। ਜੈਕਾਰਾ ਮਾਂ ਚਿੰਤਪੁਰਨੀ ਦਾ, ਬੋਲ ਸਾਚੇ ਦਰਬਾਰ ਕੀ ਜੈ, ਜੈ ਸ਼੍ਰੀ ਰਾਮ ਜੀ। ਦੇਖੋ ਜੀ, ਆਪਾਂ ਤੇ ਇੱਕ ਸੰਕਲਪ ਚੱਕਿਆ ਵਾ ਕਿ ਜਦ ਤੱਕ ਦੇਸ਼ ਸੁੱਤਾ ਪਿਆ ਨਹੀਂ ਜਾਗਦਾ, ਜਿੱਥੇ ਕਿ ਸੌ ਕੈਂਡੀਡੇਟ ਨਹੀਂ ਹੁੰਦਾ, ਉਹਨਾਂ ਤੱਕ ਨੀਟੂ ਸ਼ਟਰਾਂ ਲੜਦਾ ਰਹੇਗਾ। ਔਰ ਜੇ ਲੜ ਕੇ ਜਿੱਤ ਗਿਆ ਤੇ ਇਹਨਾਂ ਲੀਡਰਾਂ ਨੂੰ ਦੱਸੇਗਾ ਵੀ ਕਿੱਦਾਂ ਕਿੱਦਾਂ ਲੜਨਾ ਵਾ, ਕਿੱਦਾਂ ਕਰਨਾ ਵਾ। ਝੂਠੇ ਵਾਅਦੇ ਨਹੀਂ ਕਰਨੇ, ਮਿੱਠੀਆਂ ਟੌਫੀਆਂ ਨਹੀਂ ਦੇਣੀਆਂ। ਬਾਨਵੇਂ ਐਮਐਲਏ ਜਿੱਤ ਗਏ, ਕੀ ਕੀਤਾ ਵਾ ਇਹਨਾਂ ਨੇ? ਦਿਖਾ ਦਿਓ ਕੁਝ ਕੀਤਾ।
ਨੀਟੂ ਜੀ, ਪਿਛ ਪਿਛਲੀ ਵਾਰ ਕਿੰਨੀਆਂ ਵੋਟਾਂ ਪਈਆਂ ਸੀ?
ਤੇ ਨਸ਼ਾ ਇੰਨਾ ਵੱਧ- ਵੱਧਦਾ ਪਿਆ। ਪੰਤਾਲੀ ਸੌ ਨੜਿਨਵੇਂ ਜੀ।
ਪੰਤਾਲੀ ਸੌ ਨੜਿਨਵੇਂ।
ਹਾਂਜੀ,
ਤੇ ਐਤਕੀ ਕੀ ਲੱਗਦਾ ਤਰਨ ਤਰਨ ਤਾਰਨ ਤੋਂ?
ਦੇਖੋ ਜੀ, ਐਤਕੀ ਤੇ ਲੱਗ ਰਿਹਾ ਵੀ ਆਪਾਂ ਕੁਝ ਕਰਾਂਗੇ। ਔਰ ਜੇ ਵੋਟਰਾਂ ਦੀ ਗੱਲ ਕਰੀਏ ਤੇ ਇੱਕ ਲੱਖ ਇੱਕ ਲੱਖ ਅੱਠ ਸੌ ਇਕੱਤੀ ਵੋਟਰ ਆ, ਠੀਕ ਆ ਜੀ। ਉਹਦੇ ਵਿੱਚ ਜਿਨ੍ਹਾਂ ਚੋਂ ਲੇਡੀਜ਼ ਹੈ ਇਕਾਨਵੇਂ ਸੌ ਇਕਾਨਵੇਂ ਹਜ਼ਾਰ ਸੱਤ ਸੌ ਤਿਹੱਤਰ।
ਜਦੋਂ ਪਹਿਲੀ ਵਾਰ ਲੋ- ਅ, ਵੋਟ ਲੜੀ ਸੀ, ਉਦੋਂ ਕਿੰਨੀਆਂ ਪਈਆਂ ਸੀ?
ਦੇਖੋ, ਉਦੋਂ ਦੇ ਸਾਨੂੰ ਸਾਢੇ ਸੱਤ ਸੌ ਪਈ ਸੀ ਇੱਕ ਵੱਖਰੇ ਡਿਫਰੈਂਟ ਏਰੀਆ ਤੋਂ। ਜਦੋਂ ਮੇਰੇ ਘਰ ਦੀਆਂ ਨੌ ਵੋਟਾਂ ਸੀ, ਉਹ ਤੋਂ ਮੈਨੂੰ ਸਿਰਫ ਪੰਜ ਲੱਗੀਆਂ ਸੀਗੀਆਂ।
ਨੀਟੂ ਜੀ, ਨੁਕਸਾਨ ਨਹੀਂ ਹੁੰਦਾ? ਹਰ ਵਾਰ ਜ਼ਮਾਨਤ ਜ਼ਬਤ ਹੋ ਜਾਂਦੀ ਤੁਹਾਡੀ।
ਦੇਖੋ, ਮੈਂ ਤੇ ਆਪਣੇ ਮਿਹਨਤ ਦੇ ਪੈਸੇ ਲੈ ਕੇ ਆਉਣਾ ਜੀ ਇੱਥੇ, ਤੇ ਜਿਹੜੇ ਬਾਕੀ ਆ ਉਹ ਪਤਾ ਨਹੀਂ ਕਿੱਦਾਂ ਲੈ ਕੇ ਆਉਂਦੇ, ਕਿੱਦਾਂ ਨਹੀਂ। ਪਰ ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਮੈਂ ਇੱਕ ਚੀਜ਼ ਨੂੰ ਫੋਲੋ ਕਰਨਾ ਚਾਹੁੰਦਾ, ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਮਾੜਾ ਜਿਹਾ ਕੁਛ, ਕਿਉਂਕਿ ਜੇ ਮੈਂ ਤੁਹਾਨੂੰ ਕੋਈ ਨਹੀਂ ਦਿਖਾਊਂਗਾ ਫਿਰ ਮੇਰਾ ਕੰਮ ਨਹੀਂ ਬਣਨਾ। ਐਕਚੁਅਲੀ ਮੈਂ ਆਪਣੇ ਭਾਈ,
ਐਤਕੀ ਕਿੰਨਾ ਬਜਟ ਰੱਖਿਆ ਜੇ?
ਦੇਖੋ, ਮੇਰੇ ਕੋਲ ਤੀਹ ਹਜ਼ਾਰ ਰੁਪਈਆ ਸਾਰਾ। ਤੀਹ ਹਜ਼ਾਰ 'ਚ ਜੋ ਬਜਟ ਬਣੇਗਾ, ਜੋ ਵੀ ਬਜਟ ਬਣੇਗਾ, ਮੈਂ ਉਹ ਬਜਟ ਦੇ ਉੱਤੇ ਲੜਨ ਨੂੰ ਤਿਆਰ ਹਾਂ।
ਗੱਲ ਪੈਸੇ ਦੀ ਨਹੀਂ ਹੁੰਦੀ।
ਕਿ ਕਿੰਨੇ ਕਿ- ਜਿੰਨੇ ਪੈਸੇ ਜਿੰਨੇ ਪੈਸੇ ਤੁਸੀਂ ਇਸ ਇਲੈਕਸ਼ਨ 'ਚ ਲਾਉਂਦੇ ਹੋ,
ਮੁੱਦੇ ਦੀ ਤਰ੍ਹਾਂ ਤਰਨ ਤਾਰਨ
ਹੂੰ
ਕਿੰਨਾ ਟਾਈਮ ਲੱਗ ਜਾਂਦਾ ਇਕੱਠੇ ਕਰਨ ਨੂੰ?
ਦੇਖੋ, ਟਾਈਮ ਤੇ ਲੱਗਦਾ ਹੀ, ਕਮੇਟੀਆਂ ਪਾਉਣੀ ਪੈਂਦੀ ਹੈ, ਮਿਹਨਤ ਕਰਨੀ ਪੈਂਦੀ ਹੈ, ਇੱਕ ਇੱਕ ਦਿਹਾੜੀ ਲਾਉਣੀ ਪੈਂਦੀ ਹੈ। ਕਾਰੋਬਾਰ ਆਪਣੇ ਉੱਦਾਂ ਦੇ ਹੀ ਆ ਤੇ ਫਿਲਮਾਂ ਗਾਣਿਆਂ ਦੇ ਵਿੱਚ ਮੈਂ ਜਾ ਰਿਹਾ। ਵੈਸੇ ਤਾਂ ਮੇਰੀ ਨੀ ਮੈਂ ਸੱਸ ਕੁੱਟਣੀ ਪਾਰਟ ਟੂ ਫਿਲਮ ਆਈ ਹੈ, ਸੌਦਾ ਖਰਾ ਖਰਾ, ਵਾਰਨਿੰਗ, ਕਰਾਰ ਖਾਂ, ਪੱਗ ਮੇਰੇ ਵੀਰ ਦੀ, ਸਾਰੀਆਂ ਫਿਲਮਾਂ ਮੇਰੀਆਂ ਆਈਆਂ ਟੋਟਲ, ਔਰ ਕਾਫੀ ਲੋਕ ਮੇਰਾ ਸਪੋਰਟ ਕਰ ਰਹੇ ਮੈਨੂੰ।
ਇੱਥੇ ਮੁਕਾਬਲਾ ਕਿਹਦੇ ਨਾਲ ਵੇਖਦੇ ਹੋ?
ਨਹੀਂ, ਮੇਰਾ ਮੁਕਾਬਲਾ ਇੱਕ ਭ੍ਰਸ਼ਟਾਚਾਰਾਂ ਨਾਲ ਜਿਹੜਾ।
ਕੈਂਡੀਡੇਟ ਕਿਹੜਾ ਲੱਗਦਾ ਤੁਹਾਨੂੰ?
ਨਹੀਂ, ਮੈਂ ਕੈਂਡੀਡੇਟ ਦੇ ਹੁਣ ਸਾਰੇ ਦੇ ਹੁਣ ਮੁਕਾਬਲੇ ਵਿੱਚ ਹੀ ਆ।
ਇਹਨੂੰ
ਜਿਹੜਾ ਜਿੱਤੇਗਾ ਜਿਹੜਾ ਜਿੱਤੇਗਾ ਤੇ ਬਸ ਉਹੀ ਬੰਦਾ ਵਾ, ਬਾਕੀ ਤੇ ਚਲੋ।
ਇਧਰ ਗੈਂਗਸਟਰ ਤੇ ਦੂਜਾ ਧਮਕੀਆਂ ਤੇ ਫਰੋਤੀਆਂ ਦਾ ਬੜਾ ਸਿਲਸਿਲਾ ਹੈਗਾ, ਉਹਦੇ ਬਾਰੇ ਕਿਸ ਤਰ੍ਹਾਂ ਦਾ ਲੱਗਦਾ?
ਦੇਖੋ, ਜਦੋਂ ਅਸੀਂ ਮਰਨਾ ਨਾ, ਉਦੋਂ ਮਰ ਜਾਣਾ ਵਾ, ਨਾ ਸਰਕਾਰ ਨੇ ਬਚਾਉਣਾ ਵਾ ਤੇ ਨਾ ਕਿਸੇ ਬੰਦੇ ਨੇ ਬਚਾਉਣਾ ਵਾ। ਉਹ ਰੱਬ ਵਾਹਿਗੁਰੂ ਬੈਠਾ ਵਾ, ਜੇ ਉਹਨੇ ਮਾਰਨਾ ਨਾ ਇੱਥੇ ਮਾਰਨਾ ਤੇ ਇੱਥੇ ਸਾਨੂੰ ਜਾਂਦੇ ਜਾਂਦੇ ਅਟੈਕ ਹੋ ਜਾਣਾ।
ਇੰਨੀਆਂ ਸਰਕਾਰਾਂ ਆਈਆਂ, ਨਸ਼ਾ ਨਹੀਂ ਇਹਨਾਂ ਕੋਲ ਬੰਦ ਹੋਇਆ, ਕੀ ਕਹਿਣਾ ਵਾ?
ਮੈਂ ਕਿਹਾ ਵੀ ਭਾਈ ਅੰਮ੍ਰਿਤਪਾਲ ਦੇ ਹੱਕ 'ਚ ਸਭ ਤੋਂ ਪਹਿਲੇ ਡੀਸੀ ਦੇ ਬਿਆਨ ਮੈਂ ਦਿੱਤੇ ਸੀਗੇ ਵੀ ਭਾਈ ਅੰਮ੍ਰਿਤਪਾਲ ਸਾਹਿਬ ਨੂੰ ਬਾਹਰ ਕੱਢੋ ਤੇ ਉਹਨਾਂ ਨੂੰ ਕੰਮ ਕਰਨ ਦਿਓ। ਜੋ ਨਸ਼ੇ ਤੋਂ ਨੌਜਵਾਨਾਂ ਨੂੰ ਕੱਢ ਰਹੇ ਆ ਤੇ ਬਹੁਤ ਵਧੀਆ ਕੰਮ ਕਰ ਰਹੇ ਆ। ਬਾਕੀ ਸਰਕਾਰਾਂ ਤਾਂ ਸੁੱਤੀਆਂ ਪਈਆਂ, ਪਤਾ ਨਹੀਂ ਸਰਕਾਰਾਂ ਕਿੰਨੀਆਂ ਨਸ਼ੇ ਵਿਕਾਉਂਦੀਆਂ, ਕਿੰਨੇ ਲੋਕਾਂ ਦੇ ਮਾਵਾਂ ਦੇ ਪੁੱਤ ਮਰਵਾਈ ਜਾਂਦੇ ਆ। ਪੰਜਾਬ ਦੇ ਵਿੱਚ ਨੌਕਰੀਆਂ ਨਹੀਂ ਮਿਲਦੀਆਂ ਔਰ ਹਰ ਜਗ੍ਹਾ ਤੇ ਸਾਡਾ ਪੰਜਾਬੀ ਭਰਾ ਦੁਖੀ ਹੈ, ਉਹਦਾ ਕੋਈ ਸਾਥ ਦੇਣ ਨੂੰ ਬੰਦਾ ਨਹੀਂ ਖੜਾ।
ਤੁਹਾਨੂੰ ਤੁਹਾਨੂੰ ਕਿਸੇ ਸਿਆਸੀ ਪਾਰਟੀ ਨੇ ਨਹੀਂ ਅੱਜ ਤੱਕ ਕੰਟੈਕਟ ਕੀਤਾ?
ਨਹੀਂ, ਮੈਂ ਸਿਆਸੀ ਪਾਰਟੀ ਬਥੇਰੀ ਆਉਂਦੀ ਹੈ, ਮੈਂ ਜਾਂਦਾ ਨਹੀਂ ਗਾ ਜੀ। ਉਹ ਕਹਿੰਦੇ ਵੀ ਸਾਈਕਲ ਦਾ ਵੀ ਇੱਕ ਸਟੈਂਡ ਹੁੰਦਾ, ਸਾਡਾ ਵੀ ਇੱਕ ਵੱਖਰਾ ਸਟੈਂਡ ਆ। ਕਿਉਂ ਕਿ ਇਹਨਾਂ ਲੋਕਾਂ ਨੇ ਕਹਿਣਾ ਵੀ ਅਸੀਂ ਤੈਨੂੰ ਚੇਅਰਮੈਨ ਲਾ ਦਿੰਦੇ ਆ, ਤੂੰ ਰੱਜ ਕੇ ਖਾ, ਤੂੰ ਲੁੱਟ ਕੇ ਖਾ। ਮੈਂ ਲੁੱਟ ਕੇ ਨਹੀਂ ਖਾਣਾ, ਨਾ ਕਿਸੇ ਦਾ ਹੱਕ, ਆਪਣੇ ਹੱਕ ਦੀ ਖਾਣੀ ਆ, ਕਿਸੇ ਦੀ ਖੋਹ ਕੇ ਨਹੀਂ ਖਾਣੀ। ਬੇਸ਼ੱਕ ਮੈਨੂੰ ਭਾਵੇਂ ਵੀਹ ਸਾਲ ਲੱਗ ਜਾਣ ਇੱਦਾਂ ਲੜਦੇ ਲੜਦੇ, ਲੜੂੰਗਾ ਮੈਂ।
ਕਿਹੜੀ ਕਿਹੜੀ ਸਿਆਸੀ ਪਾਰਟੀ ਨੇ ਹੁਣ ਤੱਕ ਕੀਤਾ ਕੰਟੈਕਟ?
ਦੇਖੋ, ਮੈਂ ਨਾਮ ਨਹੀਂ ਲੈਣਾ, ਜੇ ਨਾਮ ਲਿਆ ਤਾਂ ਸ਼ਾਮੀ ਉਹਨਾਂ ਨੇ ਮੇਰੇ ਘਰ ਆ ਕੇ ਮੰਜੀਆਂ ਡਾਹ ਲੈਣੀਆਂ ਵੀ ਤੂੰ ਤੂੰ ਕਿਉਂ ਨਾਮ ਲਿਆ ਸਾਡਾ, ਅਸੀਂ ਤੈਨੂੰ ਭਰਾ ਮੰਨਦੇ ਸੀਗੇ। ਕੋਈ ਮੈਨੂੰ ਭਰਾ ਕਹਿਣ ਡਿਆ, ਕੋਈ ਮੈਨੂੰ ਪੁੱਤ ਕਹਿਣ ਡਿਆ, ਕੋਈ ਮੇਰੇ ਮੋਢੇ ਹੱਥ ਰੱਖਣ ਡਿਆ। ਮੈਂ ਕਿਹਾ ਮੈਂ ਹੀ ਮੋਢੇ ਹੱਥ ਰੱਖ।
ਨਹੀਂ, ਹੁਣ ਜਲੰਧਰ ਵਾਪਸ ਜਾ ਰਹੇ ਕਿ ਤਰਨ ਤਾਰਨ ਜਿਮਨੀ ਚੋਣ ਦੀ ਕੰਪੇਨਿੰਗ ਕਰੋਗੇ?
ਮੈਂ ਕਿਹਾ ਤਰ ਭਾਜੀ ਅਸੀਂ ਜੁੱਲੀ ਬਿਸਤਰਾ ਚੱਕ ਲਏ ਤਰਨ ਤਰਨ ਵਾਸਤੇ ਹੀ।
ਉਸ ਤਰ੍ਹਾਂ ਜੇ ਕੋਈ ਵੱਡੀ ਪਾਰਟੀ
ਕਿੰਨੇ ਅੱਜ ਤੱਕ ਕਿੰਨੇ ਖਾਤੇ ਖੁਲਵਾਏ ਜੇ? ਫਰੈਸ਼ ਖਾਤੇ ਕਿੰਨੇ ਖੁਲਵਾਏ ਇਲੈਕਸ਼ਨਾਂ ਕਰਕੇ?
ਦੇਖੋ ਜੀ, ਮੈਨੂੰ ਬਹੁਤ ਦਿੱਕਤ ਆਉਂਦੀ, ਅੱਜ ਵੀ ਬੈਂਕ ਦਾ ਖਾਤੇ ਖੁੱਲ੍ਹਦੇ ਨਹੀਂ ਪਏ। ਉਹ ਕਹਿੰਦੇ ਇੱਕ ਵਾਰੀ ਖਾਤਾ ਖੁੱਲ੍ਹ ਜੇ, ਦੁਬਾਰਾ ਬੈਂਕ ਦੇ ਖਾਤੇ ਨਹੀਂ ਖੁੱਲ੍ਹਦੇ। ਮੈਂ ਚੋਣ ਕਮਿਸ਼ਨ ਨੂੰ ਇਹ ਗੱਲ ਕਹਿਣਾ ਚਾਹੁੰਦਾ ਵੀ ਸਾਡੇ ਜਦੋਂ ਤੁਸੀਂ ਇਲੈਕਸ਼ਨ ਦੇ ਫਾਰਮ ਤੁਸੀਂ ਦਿੰਦੇ ਹੋ, ਤੁਸੀਂ ਬੈਂਕ ਵੀ ਇੱਕ ਇੱਥੇ ਰੱਖੋ। ਅਸੀਂ ਪੰਦਰਾਂ ਖਾਤੇ ਖੁਲਾ ਚੁੱਕੇ ਹਾਂ। ਪੰਦਰਾਂ ਖਾਤਿਆਂ ਤੋਂ ਬਾਅਦ ਬੈਂਕ ਹੱਥ ਖੜੇ ਕਰ ਗਈ ਆ ਵੀ ਅਸੀਂ ਅੱਜ ਵੀ ਇੱਕ ਖਾਤਾ ਨਹੀਂ ਮੇਰਾ ਮਿਲਿਆ। ਔਰ ਉਹ ਬੜੀਆਂ ਸਿਫਾਰਸ਼ਾਂ ਪਾ ਕੇ, ਬੜੀਆਂ ਮਿੰਨਤਾਂ ਕਰਕੇ ਚਾਰ ਵਜੇ ਮੈਨੂੰ ਖਾਤੇ ਦਾ ਨੰਬਰ ਮਿਲਣਾ ਵਾ। ਔਰ ਕਿਉਂ ਕਿ ਯਾਰ ਇੱਕ ਆਮ ਬੰਦਾ ਅੱਗੇ ਨਹੀਂ ਵੱਧ ਸਕੇ। ਔਰ ਡਾਕਟਰ ਭੀਮ ਰਾਓ ਬਾਬਾ ਸਾਹਿਬ ਦੀ ਜੇ ਸੋਚ ਲੈ ਕੇ ਚੱਲੇ ਆ, ਸਾਡਾ ਭਾਰਤ ਦੇਸ਼, ਸਾਡਾ ਇੰਡੀਆ, ਸਾਡਾ ਮੁਲਕ ਲੈ ਕੇ ਚੱਲਿਆ ਨਾ, ਤੇ ਐਤਕੀ ਫਿਰ ਵੋਟਰਾਂ ਵਿੱਚ ਪਤਾ ਲੱਗਣਾ ਚਾਹੀਦਾ ਐਸਸੀ ਸਮਾਜ ਭਾਈਚਾਰਾ ਵੋਟ ਕਿੰਨੀ ਕੁ ਪਾਉਂਦਾ।
ਤੇ ਇਹ ਕਿੰਨੇ ਕੁ ਪੈਸੇ ਜਿਹੜੇ ਤੁਸੀਂ ਹਰ ਵਾਰੀ ਤੁਹਾਡੇ ਖਰਚ ਹੁੰਦੇ ਨੇ ਤੇ ਦੁੱਖ ਨਹੀਂ ਹੁੰਦਾ?
ਸਿਰਫ ਮੇਰੇ ਕੋਲ ਤੀਹ ਹਜ਼ਾਰ ਰੁਪਈਆ ਜੀ, ਤੀਹ ਹਜ਼ਾਰ ਰੁਪਈਆ ਮੇਰੇ ਕੋਲ ਸਿਰਫ ਲੈ ਕੇ ਆਇਆ ਮੈਂ ਇੱਥੇ। ਮੈਂ ਤੁਹਾਨੂੰ ਬਿਲਕੁਲ ਝੂਠ ਨਹੀਂ ਮਾਰਨਾ, ਜਦੋਂ ਤੀਹ ਹਜ਼ਾਰ ਮੁੱਕ ਗਿਆ ਤੇ ਉਦੋਂ ਨੀਟੂ ਵੀ ਮੁੱਕ ਗਿਆ, ਨੀਟੂ ਆਪਣੇ ਘਰ ਚੱਲ ਜੂਗਾ।
ਲੱਖਾਂ ਦੇ ਬੋਝ ਲਾਉਣ ਦੇ ਤੇ ਤੁਸੀਂ ਤੀਹ ਹਜ਼ਾਰ ਨਾਲ ਇਲੈਕਸ਼ਨ ਕਰ
ਮੈਂ ਭਾਈ ਯਾਰ ਲੋਕਾਂ ਕੋ ਹੱਥ ਜੋੜ ਕੇ ਵੋਟ ਮੰਗਾਂਗਾ, ਮੈਂ ਮੈਂ ਤੇ ਪੈਦਲ ਚੱਲਣਾ ਪੈਣਾ ਮੈਨੂੰ, ਕਿਉਂਕਿ ਮੇਰੇ ਤੋਂ ਪੈਸੇ ਹੈ ਨਹੀਂਗੇ।
ਤੇ ਗਨਮੈਨ ਜਿਹੜੇ ਮਿਲਦੇ ਉਹ ਫਿਰ
ਜੇ ਗਨਮੈਨ, ਹਾਂਜੀ, ਹੁਣ ਤੇ ਆਪਾਂ ਆਏ ਆ, ਸ- ਵਕੀਲ ਸਾਹਿਬ ਸਾਡੇ ਸਾਨੂੰ ਲੈ ਕੇ ਆਏ ਆ ਆਪਣੇ ਕਾਰ ਦੇ ਵਿੱਚ, ਇਹਨਾਂ ਦਾ ਬਹੁਤ ਧੰਨਵਾਦ ਆ। ਔਰ ਵੈਸੇ ਤਾਂ ਆਪਾਂ ਅਮ- ਭਾਈ ਅੰਮ੍ਰਿਤਪਾਲ ਦੀ ਸਪੋਰਟ ਕੀਤੀ ਸੀਗੀ ਤੇ ਹੁਣ ਵੀ ਮੈਂ ਕਹਿੰਦਾ ਦੋ ਹੀ ਬੰਦੇ ਜਿੱਤਣੇ ਆ, ਜਾਂ ਨੀਟੂ ਸ਼ਟਰਾਂ ਵਾਲਾ ਜਿੱਤੇਗਾ ਜਾਂ ਭਾਈ ਅੰਮ੍ਰਿਤਪਾਲ ਦੀ ਟੀਮ ਜਿੱਤੇਗੀ, ਦੂਜਾ ਤੀਜਾ ਹੋਰ ਕੋਈ ਨਹੀਂ ਜਿੱਤ ਸਕਦਾ ਇੱਥੋਂ ਜੀ।
ਨੀਟੂ ਨੀਟੂ ਭਾਜੀ, ਨੀਟੂ ਭਾਜੀ, ਨੀਟੂ ਨੀਟੂ ਜੀ, ਨੀਟੂ ਜੀ, ਜਿਹੜੇ ਜਿਹੜੇ ਗਨਮੈਨ ਮਿਲਦੇ ਨੇ, ਉਹਨਾਂ ਦਾ ਫਿਰ ਖਰਚਾ ਕਿਸ ਤਰ੍ਹਾਂ ਕਰਦੇ ਹੋ?
ਦੇਖੋ, ਪਰਮਾਤਮਾ ਬੈਠਾ, ਰੱਬ ਸਾਰੀ ਦੁਨੀਆ ਚਲਾ ਰਿਹਾ ਤੇ ਰੱਬ ਰੋਟੀ ਨਹੀਂ ਦੇਗਾ ਸਾਨੂੰ? ਅਸੀਂ ਕਿਹੜਾ ਰੱਬ ਦੇ ਮਾਂ ਮਾਰੇ? ਹੁਣ ਇਸ ਧਰਤੀ 'ਚ ਆਏ, ਕਿਤੇ ਗੁਰਦੁਆਰੇ ਹੋਣੇ, ਕਿਤੇ ਮੰਦਰ ਮਸਜਿਦ, ਜੋ ਵੀ ਹੋਵੇ, ਜਿੱਥੇ ਹੋਇਆ ਰੋਟੀ ਖਾ ਲੈਣੀ ਹੈ ਬੈਠ ਕੇ ਆਪਾਂ।